ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। KHALSA CLOTH HOUSE, ਪਿੰਡ ਖਡਿਆਲ, ਕਿਲੇ ਵਾਲੇ ਗੁਰੂ ਘਰ ਦੇ ਕੋਲ ਆਪਣੀ ਦੁਕਾਨ ਦੇ ਉੱਪਰ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੀ ਆਈਟਮ ਤੁਹਾਨੂੰ ਦਿਖਾਉਣ ਲੱਗੇ ਹਾਂ ਕੱਪੜੇ ਦੇ ਵਿੱਚ, ਕਿਉਂਕਿ ਭੈਣਾਂ ਵਾਸਤੇ ਸੂਟ ਡੇਲੀ ਆਪਾਂ ਅਪਡੇਟ ਕਰਦੇ ਰਹਿੰਦੇ ਹਾਂ, ਪਰ ਕੁਝ ਵੀਰ ਭਰਾਵਾਂ ਦੀ ਮੰਗ ਸੀ ਕੁੜਤਾ ਪਜਾਮਾ ਵੀ ਸਾਨੂੰ ਵਾਜਬ ਰੇਟਾਂ ਤੇ ਮਿਲਣਾ ਚਾਹੀਦਾ, ਉਹਦੇ ਵਿੱਚ ਵੀ ਤੁਸੀਂ ਕੁਝ ਵਧੀਆ ਵੈਰਾਈਟੀ ਲੈ ਕੇ ਆਓ ਤੇ ਜਿਹੜੀ ਆਪਾਂ ਨੂੰ ਘੱਟ ਰੇਟ ਤੇ ਮਿਲ ਜੇ। ਤਾਂ ਆਪਾਂ ਉਹ ਮੰਗ ਨੂੰ ਧਿਆਨ 'ਚ ਰੱਖਦੇ ਹੋਏ ਜੀ ਕੁੜਤਾ ਪਜਾਮਾ ਦੇਖੋ, ਕਲਰ ਵਾਈਟ ਦੇ ਉੱਪਰ ਆਪਾਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ ਕੁੜਤਾ ਪਜਾਮਾ। ਬਹੁਤ ਸੋਹਣਾ ਕੁੜਤਾ ਪਜਾਮਾ ਹੈ, ਤੁਸੀਂ ਇਹਨੂੰ ਡੇਲੀ ਵੀਅਰ ਦੇ ਵਿੱਚ ਯੂਜ਼ ਕਰ ਸਕਦੇ ਹੋ। ਫੁੱਲ ਪਿਓਰ ਕਾਟਨ ਦਾ ਕੁੜਤਾ ਪਜਾਮਾ ਬਾਜ਼ਾਰ ਦੇ ਵਿੱਚ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਦਾ ਇਹ ਤੁਹਾਨੂੰ ਮਿਲਦਾ ਹੈ, ਪਰ KHALSA CLOTH HOUSE ਤੇ ਆਪਾਂ ਤੁਹਾਨੂੰ ਇਹੋ ਜਿਹਾ ਰੇਟ ਦੇਵਾਂਗੇ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਰੇਟ ਵੀ ਜ਼ਰੂਰ ਦੱਸਾਂਗੇ, ਪਹਿਲਾਂ ਕਲਰ ਦੇਖ ਲਓ ਤੁਸੀਂ। ਦੇਖੋ ਜੀ, ਇਸ ਤਰ੍ਹਾਂ ਦੇ ਬਹੁਤ ਸੋਹਣੇ ਸੋਹਣੇ ਕਲਰ ਆਪਾਂ ਤੁਹਾਨੂੰ ਇਸ ਦੇ ਵਿੱਚ ਦੇਣੇ ਆ। ਲਓ ਜੀ, ਆਹ ਦੇਖੋ ਦੂਸਰਾ ਕਲਰ। ਕਲਰ ਆ ਜਾਣਗੇ ਸਾਰੇ ਸਰਦਾਰੀ। ਆਪਾਂ ਕੰਮ ਧੰਦੇ ਦੇ ਵਿੱਚ ਕਿਤੇ ਵੀ ਕੁੜਤਾ ਪਜਾਮਾ ਪਹਿਨ ਸਕਦੇ ਆ। ਬਹੁਤ ਹੀ ਸੋਹਣਾ ਸੌਫਟ ਕੱਪੜਾ ਕੁੜਤੇ ਪਜਾਮੇ ਦਾ ਹੋਊਗਾ ਤੇ ਰੇਟ ਸੁਣ ਕੇ ਹੈਰਾਨ ਹੋ ਜਾਓਗੇ ਤੁਸੀਂ। ਰੇਟ ਸਿਰਫ ਲਾਵਾਂਗੇ ਜੀ, ਜੇ ਕਿਸੇ ਨੇ ਇੱਕ ਕੁੜਤਾ ਪਜਾਮਾ ਲੈਣਾ ਕੱਟ ਕੇ ਥਾਨ ਦੇ ਵਿੱਚੋਂ ਦੋ ਸੌ ਰੁਪਏ ਦਾ ਲੱਗੂਗਾ। ਜੇਕਰ ਕੋਈ ਭੈਣ ਭਰਾ ਲੈਂਦਾ ਤਿੰਨ ਕੁੜਤੇ ਪਜਾਮੇ ਤਾਂ ਸਿਰਫ ਪੰਜ ਸੌ ਰੁਪਏ ਦੇ ਵਿੱਚ ਤਿੰਨ ਕੁੜਤੇ ਪਜਾਮੇ ਦੇ ਦਾਂਗੇ ਆਪਾਂ। ਬਿਲਕੁਲ ਹੀ ਥੋਕ ਨਾਲ ਭਾਰ ਲਾ ਦਿੱਤੇ ਨੇ ਹਰ ਇੱਕ ਚੀਜ਼ ਦੇ। ਦੇਖ ਲਓ ਤੁਸੀਂ, ਸੋਹਣੇ ਸੋਹਣੇ ਕਲਰ ਇਹਦੇ ਵਿੱਚ ਆ ਜਾਣਗੇ, ਦੇਖੀ ਜਾਓ ਡਿਜ਼ਾਈਨ। ਅਗਲੇ ਕਲਰ ਵੀ ਤੁਹਾਨੂੰ ਦਿਖਾ ਦਿੰਦੇ ਆ ਹੋਰ, ਪੂਰੇ ਸੋਹਣੇ ਸੋਹਣੇ ਟ੍ਰੈਂਡਿੰਗ ਕਲਰ। ਪੰਜ ਸੌ ਰੁਪਏ ਦੇ ਤਿੰਨ ਕੁੜਤੇ ਪਜਾਮੇ ਜੀ, ਜਿੰਨੇ ਮਰਜ਼ੀ ਲੈ ਜਾਓ ਆ ਕੇ KHALSA CLOTH HOUSE, ਪਿੰਡ ਖਡਿਆਲ, ਕਿਲੇ ਵਾਲੇ ਗੁਰੂ ਘਰ ਦੇ ਕੋਲ। ਰੰਗ ਡਿਜ਼ਾਈਨ ਅਸੀਂ ਵਾਧੂ ਦੇ ਦਾਂਗੇ ਤੁਹਾਨੂੰ, ਜਿੰਨੇ ਕਹੋਗੇ ਉਨੇ ਕੁੜਤੇ ਪਜਾਮੇ ਲੈ ਜਾਓ ਪੰਜ ਸੌ ਰੁਪਏ ਦੇ ਤਿੰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।